ਜਿੱਥੇ ਕਿ 35 ਦਿਨ ਹੋ ਗਏ ਇੱਕ ਸਿੱਖ ਫੌਜੀ ਨੂੰ ਟਾਵਰ ਤੇ ਚੜ੍ਹੇ ਹੋਏ ਨੂੰ। ਪੰਜਾਬ ਦੇ ਦਿਨੋਂ ਦਿਨ ਹਾਲਾਤ ਇਦਾਂ ਦੇ ਹੋ ਰਹੇ ਆ ਕਿ ਪੰਜਾਬ ਸਰਕਾਰ ਕੁਝ ਸੋਚ ਨਹੀਂ ਰਹੀਗੀ ਜੀ?
ਬਾਈ ਜੀ, ਸਰਕਾਰਾਂ ਨੂੰ ਕੀ ਲੋੜ ਹੈ ਸੋਚਣ ਦੀ? ਉਹਨਾਂ ਨੂੰ ਯੋਧੇ ਚਾਹੀਦੇ ਨਹੀਂ, ਉਹਨਾਂ ਨੂੰ ਤਾਂ ਖੁਸਰੇ ਚਾਹੀਦੇ ਨੇ ਉਰੇ, ਜਿਹੜੇ ਉਹਨਾਂ ਨੂੰ ਬੋਤਲਾਂ ਦੇ ਲਾਲਚ ਦੇ ਵਿੱਚ ਪੈ ਕੇ ਵੋਟਾਂ ਪਾਉਣ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ PB news TV ਤੇ ਮੈਂ ਹਾਂ ਰਮਨਦੀਪ ਸਿੰਘ ਸੋਢੀ। ਇੱਥੇ ਕਿ 35 ਦਿਨ ਹੋ ਗਏ ਇੱਕ ਸਿੱਖ ਫੌਜੀ ਨੂੰ ਟਾਵਰ ਤੇ ਚੜ੍ਹੇ ਹੋਏ ਨੂੰ। ਕਹਿੰਦਾ ਮੈਂ ਓਨਾ ਚਿਕਰ ਥੱਲੇ ਨਹੀਂ ਉਤਰਨਾਗਾ ਜਿੰਨਾ ਚਿਕਰ ਗੁਰੂ ਗ੍ਰੰਥ ਸਾਹਿਬ ਦਾ ਆਪਾਂ ਨੂੰ ਸਤਿਕਾਰ ਨਹੀਂ ਮਿਲਦਾ, ਜਿੰਨਾ ਚਿਕਰ ਬੇਅਦਬੀਆਂ ਰੁਕਣੋਂ ਨਹੀਂ ਹਟਦੀਆਂ, ਜਿੰਨਾ ਚਿਕਰ ਕਾਨੂੰਨ ਨਹੀਂ ਬਣਦਾਗਾ, ਓਨਾ ਚਿਕਰ ਕਹਿੰਦਾ ਮੈਂ ਟਾਵਰ ਤੋਂ ਥੱਲੇ ਨਹੀਂ ਉਤਰਦਾਗਾ। ਤਾਂ ਉਸ ਦੀ ਮਾਤਾ ਨੇ ਕਿਹਾ ਮੇਰਾ ਇੱਕ ਲੌਤਾ ਪੁੱਤਰ ਜਿਹੜਾ ਘਰ ਨੂੰ ਸਾਂਭਦਾਗਾ, ਸਾਰੇ ਘਰ-ਬਾਰ ਨੂੰ ਚਲਾਉਂਦਾਗਾ, ਤਾਂ ਉਹ ਟਾਵਰ ਦੇ ਉੱਪਰ ਚੜ੍ਹ ਗਿਆਗਾ। ਤਾਂ ਵੇਖੋ ਕੀ ਹਾਲਾਤ ਹੋਏ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਆਜੋ ਉਹ ਵੀਡੀਓ ਕਾਲ ਤੇ ਗੱਲਬਾਤ ਕਰਕੇ ਤੁਹਾਨੂੰ ਹਾਲਾਤ ਦਿਖਾਉਨੇ ਆ ਇਸ ਟਾਈਮ। ਹਾਂਜੀ ਫੌਜੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫੌਜੀ ਸਾਹਿਬ, ਤੁਸੀਂ ਟਾਵਰ ਤੇ ਚੜ੍ਹੇ ਹੋਏ ਹੋ, ਕਾਫੀ ਜਿਹੜਾ ਮੌਸਮ ਵੀ ਖਰਾਬ ਹੈ ਤੇ ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਜਿਹੜਾ ਟਾਵਰ ਤੇ ਚੜ੍ਹੇ ਹੋ, ਤਾਂ ਕੋਈ ਤੁਹਾਡਾ ਸਰਕਾਰ ਦਾ ਨੁਮਾਇੰਦਾ ਪਹੁੰਚਿਆ ਕੋਈ ਇੱਥੇ ਜੀ?
ਨਹੀਂ ਭਰਾ ਜੀ, ਕੋਈ ਨਹੀਂ ਪਹੁੰਚਿਆ।
ਕੋਈ ਨੁਮਾਇੰਦਾ ਪਹੁੰਚਿਆ ਨਹੀਂਗਾ ਜੀ?
ਨਹੀਂ ਬਾਈ ਜੀ, ਕੋਈ ਨਹੀਂ ਪਹੁੰਚਿਆ।
ਜੀ, ਤਾਂ ਕੀ ਲੱਗਦਾ ਗਾ ਹੁਣ ਜਿਹੜਾ ਟਾਵਰ ਤੇ ਤੁਸੀਂ ਚੜ੍ਹੇ ਬੈਠੇ ਹੋ, ਕੋਈ ਨੁਮਾਇੰਦਾ ਨਹੀਂ ਪਹੁੰਚ ਰਿਹਾਗਾ, ਤਾਂ ਤੁਹਾਨੂੰ ਅਗਲੀ ਕੀ ਰਣਨੀਤੀ ਹੋਊਗੀ ਤੁਹਾਡੀ ਜੀ?
ਜੋ ਗੁਰੂ ਦਾ ਹੁਕਮ ਹੋਏਗਾ ਬਾਈ ਜੀ। ਹਜੇ ਤਾਂ ਚਲੋ 17 ਤਰੀਕ ਦਾ ਇਕੱਠ ਹੈ, ਉਹਦੇ ਵਿੱਚ ਦੇਖਦੇ ਹਾਂ ਕੀ ਸੰਗਤ ਹੁੰਗਾਰਾ ਮਾਰਦੀ ਹੈ,
ਜੀ। ਜੀ, 17 ਤਰੀਕ ਜੀ, 17 ਤਰੀਕ ਦਾ ਜਿਹੜਾ ਵੱਡਾ ਇਕੱਠ ਕੀਤਾ ਗਿਆਗਾ, ਉਸ ਤਰੀਕ ਨੂੰ ਜਿਹੜੇ ਲੋਕੀ ਇੱਥੇ ਪਹੁੰਚਣਗੇ ਤਾਂ ਉਸ ਤੋਂ ਬਾਅਦ ਜਿਹੜੀ ਅਗਲੀ ਰਣਨੀਤੀ ਉਹ ਉਲੀਕੀ ਜਾਊਗੀ।
ਉਦੋਂ ਬਾਅਦ ਚ ਦੇਖਾਂਗੇ ਫਿਰ। ਹਾਂਜੀ ਹਾਂਜੀ,
ਤਾਂ ਕੀ ਲੱਗਦਾਗਾ ਸਿੱਖਾਂ ਨਾਲ ਇਦਾਂ ਹੀ ਹੁੰਦਾ ਰਹੂਗਾ?
ਜੇ ਸਿੱਖ ਜਾਗਣਗੇ ਨਹੀਂ ਬਾਈ ਜੀ, ਇਦਾਂ ਹੀ ਹੋਊਗਾ।
ਜੀ। ਜੇਕਰ ਫੌਜੀ ਸਾਹਿਬ ਕਹਿੰਦੇ ਜੇਕਰ ਸਿੱਖ ਜਾਗਣਗੇ ਤਾਂ ਇਦਾਂ ਹੀ ਹੈ ਹੁੰਦਾ ਰਹੂਗਾ ਪੰਜਾਬ ਦੇ ਵਿੱਚ। ਤਾਂ ਕੀ ਲੱਗਦਾਗਾ ਦਿਨੋਂ ਦਿਨ ਜਿਹੜਾ ਗੁਰੂ ਸਾਹਿਬਾਂ ਦੀਆਂ ਬੇਅਦਬੀਆਂ ਨੂੰ ਲੈ ਕੇ ਜਿਹੜੇ ਸਿੱਖ ਭਰਾ ਉੱਠਦੇ ਆ, ਇਕੱਠੇ ਨਹੀਂ ਹੁੰਦੇਗੇ। ਹੁਣ ਫੌਜੀ ਸਾਹਿਬ ਟਾਵਰ ਤੇ ਚੜ੍ਹੇ ਨੂੰ ਤਕਰੀਬਨ ਕਿੰਨੇ ਦਿਨ ਹੋ ਗਏ ਫੌਜੀ ਸਾਹਿਬ ਤੁਹਾਨੂੰ ਟਾਵਰ ਤੇ ਚੜ੍ਹੇ ਨੂੰ ਜੀ?
ਮੈਂ 11 ਤਰੀਕ ਰਾਤ ਦਾ ਚੜਿਆ ਹੋਇਆ ਜੀ, ਦੇਖ ਲਓ ਕਿੰਨੇ ਦਿਨ ਹੋ ਗਏ, 35 ਦਿਨ ਹੋ ਗਏ।
35 ਦਿਨ ਹੋ ਗਏ ਜੀ।
ਵੇਖੋ ਜੀ, 35 ਦਿਨ ਹੋ ਗਏ ਟਾਵਰ ਤੇ ਚੜੇ ਹੋਏ ਨੂੰ ਫੌਜੀ ਸਾਹਿਬ ਨੂੰ, ਤੇ ਉੱਥੇ ਕੋਈ ਹਜੇ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਜਿਹੜੇ ਹੈਗਾ ਉੱਥੇ ਪੁਖਤਾ ਇੰਤਜ਼ਾਮ ਨਹੀਂ ਕੀਤੇ ਗਏ, ਕੋਈ ਜਿਹੜਾ ਹੈਗਾ ਇਹਨਾਂ ਨੂੰ ਕਿ ਇਸ ਕੇਸ ਨੂੰ ਸੁਲਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਕਿ ਇਹ ਸਰਕਾਰ ਨੂੰ ਪਤਾ ਨਹੀਂਗਾ ਕਿ ਸਿੱਖ ਦਿਨੋਂ ਦਿਨ ਜਿਹੜੇ ਆਪਣੇ ਗੁਰੂ ਪਿੱਛੇ, ਜਿਨ੍ਹਾਂ ਪਿੱਛੇ ਆਪਾਂ ਨੂੰ ਸਿੱਖੀ ਮਿਲੀ ਹੈ, ਜਿਨ੍ਹਾਂ ਪਿੱਛੇ ਆਪਾਂ ਪੰਜਾਬ ਇੱਕ ਲੜ ਕੇ ਆਪਾਂ ਲਿਆ ਗਾ, ਤਾਂ ਉਸ ਗੁਰੂ ਪਿੱਛੇ ਜਿਹੜਾ ਹੈਗਾ ਉਹ ਲੋਕਾਂ ਨੂੰ ਇਦਾਂ ਹੀ ਆਪਣੇ ਇਨਸਾਫ ਲੈਣ ਲਈ ਜੂਝਣਾ ਪਊਗਾ। ਕੀ ਲੱਗ ਰਿਹਾ ਹੈਗਾ ਹੁਣ ਤੁਹਾਨੂੰ ਦਿਨਪੁਰ ਇੱਥੇ ਜੋ ਤੁਸੀਂ ਬੈਠੇ ਹੋ, ਮੌਸਮ ਵੀ ਖਰਾਬ ਹੈ ਜੀ, ਤਾਂ ਤੁਸੀਂ ਜਿੰਨਾ ਚਿਰ ਤੁਹਾਡੀ ਕੋਈ ਇੱਥੇ ਕਾਰਵਾਈ ਨਹੀਂ ਹੁੰਦੀ ਕਿ ਕੋਈ ਕਾਨੂੰਨ ਨਹੀਂ ਬਣਦਾਗਾ, ਓਨਾ ਚਿਰ ਤੁਸੀਂ ਨਹੀਂ ਉਤਰੋਗੇ?
ਨਹੀਂ ਬਾਈ ਜੀ, ਬਿਲਕੁਲ ਨਹੀਂ ਉਤਰਾਂਗੇ।
ਜੀ ਬਿਲਕੁਲ। ਤਾਂ ਫੌਜੀ ਸਾਹਿਬ ਕਹਿੰਦੇ ਜਿੰਨਾ ਚਿਰ ਕਾਨੂੰਨ ਨਹੀਂ ਬਣਦਾ ਓਨਾ ਚਿਰ ਕਹਿੰਦੇ ਅਸੀਂ ਟਾਵਰ ਤੋਂ ਨਹੀਂ ਉਤਰਾਂਗੇ। ਤਾਂ ਸਿੱਖ ਸੰਗਤਾਂ ਪਹੁੰਚ ਰਹੀਆਂ ਤੁਹਾਡੇ ਕੋਲੇ ਜੀ?
ਕੋਈ ਖਾਸ ਨਹੀਂ ਜੀ, ਥੋੜੀ ਬਹੁਤੀ ਸੰਗਤ ਪਹੁੰਚ ਰਹੀ ਹੈ ਇਹ ਤਾਂ।
ਜੀ, ਕੋਈ ਖਾਸ ਫੌਜੀ ਸਾਹਿਬ ਕਹਿੰਦੇ ਸੰਗਤ ਨਹੀਂ ਪਹੁੰਚ ਰਹੀ। 30-35 ਦਿਨ ਹੋ ਗਏ ਟਾਵਰ ਤੇ ਚੜ੍ਹਿਆ ਨੂੰ। 17 ਤਰੀਕ ਨੂੰ ਜਿਹੜਾ ਹੈਗਾ ਵੱਡਾ ਇਕੱਠ ਰੱਖਿਆ ਗਿਆ ਹੈਗਾ, ਜਿੱਥੇ ਕਾਫੀ ਜ਼ਿਆਦਾ ਜਿਹੜੇ ਖਾਲਸਾ ਪੰਥ ਦੇ ਲਹਿਰ ਵਾਲੇ ਲੀਡਰ ਆ ਉਹ ਪਹੁੰਚਣਗੇ, ਵੱਖ-ਵੱਖ ਜਥੇਬੰਦੀਆਂ ਵਾਲੇ। ਤਾਂ ਉਸ ਤੋਂ ਬਾਅਦ ਜੇ ਕੋਈ ਵੀ ਰਣਨੀਤੀ ਜਿਹੜੀ ਆ ਉਹ ਉਲੀਕੀ ਜਾਊਗੀ, ਤਾਂ ਉਸ ਤੋਂ ਬਾਅਦ ਉਹ ਪ੍ਰੋਗਰਾਮ ਦਿੱਤਾ ਜਾਊਗਾ। 17 ਤਰੀਕ ਨੂੰ ਇਹ ਵੱਡਾ ਇਕੱਠ ਹੈ। ਤਾਂ ਕੀ ਲੱਗਦਾ ਸਿੰਘ ਸਾਹਿਬ, ਕੋਈ ਹੋਰ ਤੁਸੀਂ ਕੋਈ ਆਪਣੇ ਵੱਲੋਂ ਕੋਈ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦੇ ਹੋ?
ਮੈਂ ਤਾਂ ਬਾਈ ਜੀ ਸਿੱਖ ਸੰਗਤ ਨੂੰ ਇੱਕੇ ਬੇਨਤੀ ਕਰਨਾ ਚਾਹੁੰਦਾ, ਦੇਖੋ ਹਾਲਾਤ ਹੋ ਰਹੇ ਨੇ ਬਹੁਤ ਮਾੜੇ ਪੰਜਾਬ ਦੇ।
ਜੀ।
ਸਭ ਤੋਂ ਪਹਿਲਾਂ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਬਹਾਲ ਕਰਾਓ, ਆਪਣੇ ਆਪ ਨੂੰ ਪਹਿਚਾਣੋ, ਆਪਾਂ ਕੌਣ ਆ, ਆਪਣੀ ਜੜ ਨੂੰ ਪਹਿਚਾਣੋ ਸਿੱਖੋ।
ਜੀ।
ਨਹੀਂ ਜੇ ਤੁਸੀਂ ਜੜ ਨਾ ਪਹਿਚਾਣੀ, ਗੁਰੂ ਦੀ ਬੇਅਦਬੀ ਨਾ ਰੁਕੀ, ਤਾਂ ਇਦੋਂ ਵੀ ਮਾੜੇ ਹਾਲਾਤ ਹੋਰ ਬਣਨਗੇ।
ਜੀ।
ਕਿਉਂਕਿ ਗੁਰੂ ਸਾਹਿਬ ਦੀ ਪਿੱਠ ਹੈ ਇਸ ਟਾਈਮ ਸਿੱਖਾਂ ਵੱਲ।
ਜੀ।
ਗੁਰੂ ਸਾਹਿਬ ਨੇ ਨਹੀਂ ਇਹ ਕਿਹਾ ਸੀ ਵੀ ਤੁਸੀਂ ਘਰਾਂ ਦੇ ਵਿੱਚ ਆਰਾਮ ਨਾਲ ਪੈ ਜਾਓ, ਆਰਾਮ ਨਾਲ ਖਾਓ ਪੀਓ।
ਜੀ।
ਜੇ ਗੁਰੂ ਦੀ ਬੇਅਦਬੀ ਹੁੰਦੀ ਹੈ, ਗੁਰੂ ਨੇ ਕਿਹਾ ਸੀ ਮੈਦਾਨ ਦੇ ਵਿੱਚ ਉਤਰੋ ਤੇ ਜੂਝੋ।
ਜੀ।
ਬਹੁਤੇ ਵਿਦਵਾਨ ਇਹ ਕਹਿ ਰਹੇ ਨੇ ਵੀ ਹਾਂ ਜੀ, ਸਿੱਖ ਰਵਾਇਤਾਂ ਦੇ ਵਿੱਚ ਟਾਵਰਾਂ ਤੇ ਚੜ੍ਹਨਾ ਸਾਨੂੰ ਨਹੀਂ ਸਿਖਾਇਆ ਗਿਆ, ਤਾਂ ਗਰਾਊਂਡ ਤੇ ਤਾਂ ਕੁਝ ਕਰਨ ਦਿੰਦਾ ਨਹੀਂ ਪ੍ਰਸ਼ਾਸਨ।
ਜੀ।
9 ਸਾਲ ਹੋ ਗਏ ਸਾਨੂੰ ਧੱਕੇ ਖਾਂਦਿਆਂ ਨੂੰ, ਡਾਂਗਾਂ ਖਾਂਦਿਆਂ ਨੂੰ।
ਜੀ।
ਸਾਰਾ ਕੁਝ ਦੇਖ ਲਿਆ।
ਜੀ।
ਤਾਂ ਜੇ ਕੋਈ ਉਪਰਾਲਾ ਕਰੇ ਤਾਂ ਹੁਣ ਸਾਥ ਨਹੀਂ ਦਿੰਦੇ।
ਜੀ।
ਹੁਣ ਕਿੰਤੂ ਪਰੰਤੂ ਕਰਨ ਤੇ ਲੱਗੇ ਨੇ ਸਾਰੇ ਹੀ।
ਜੀ।
ਜਿਹੜੇ ਆਪਦੇ ਆਪ ਨੂੰ ਸਿੱਖ ਬਹੁਤ ਵੱਡੇ ਵੱਡੇ ਖਾੜਕੂ ਕਹਾਉਂਦੇ ਨੇ।
ਜੀ।
ਮੈਂ ਤਾਂ ਫਿੱਟੇ ਮੂੰਹ ਕਹਿਣਾ ਉਹਨਾਂ ਦੇ।
ਜੀ।
ਜਿਹੜੇ ਤੁਸੀਂ ਜੇ ਉਪਰਾਲਾ ਕਰਿਆ ਤਾਂ ਸਾਥ ਦਿਓ, ਨਹੀਂ ਉਹ ਕਿੰਤੂ ਪਰੰਤੂ ਕਿਉਂ ਕਰਦੇ ਹੋ?
ਜੀ। ਜੀ।
ਜਾਂ ਕਰਕੇ ਦਿਖਾਉਂਦੇ ਅੱਜ ਤੱਕ ਕੁਛ?
ਜੀ।
ਜਿੰਨਿਆਂ ਨੇ ਵੀ ਬੇਅਦਬੀ ਵਾਲਿਆਂ ਨੂੰ ਮਾਰਿਆ ਬਾਈ ਜੀ, ਆਪਣੇ ਸਿੱਖ ਰਵਾਇਤਾਂ ਦੇ ਅਨੁਸਾਰ
ਜੀ।
ਉਹਨਾਂ ਦੇ ਪਰਿਵਾਰ ਨੂੰ ਕਿਸੇ ਨੇ 10 ਕਿਲੋ ਆਟਾ ਵੀ ਨਹੀਂ ਦਿੱਤਾ ਜਾ ਕੇ।
ਜੀ।
ਉਹਨਾਂ ਦੇ ਪਰਿਵਾਰ ਪਿੱਛੋਂ ਭੁੱਖੇ ਮਰ ਰਹੇ ਨੇ।
ਜੀ।
ਆਹ ਮੁੰਡਾ ਇੱਕ ਕਿੰਨੇ ਸਾਲਾਂ ਬਾਅਦ ਹੁਣ ਜ਼ਮਾਨਤ ਤੇ ਆਇਆ, ਉਹਨੂੰ ਹਾਲ ਪੁੱਛ ਕੇ ਦੇਖੋ, ਵਿਚਾਰੇ ਨੇ ਇੰਟਰਵਿਊ ਸਪੈਸ਼ਲ ਕਰੀ, ਕਹਿੰਦਾ ਮੇਰੇ ਪਰਿਵਾਰ ਦਾ ਆ ਕੇ ਹਾਲ ਚਾਲ ਵੀ ਨਹੀਂ ਪੁੱਛਿਆ ਕਿਸੇ ਨੇ।
ਜੀ।
ਮੈਂ ਤਾਂ ਬੈਠਿਆ ਉਰੇ ਵੀ ਜੇ ਮੇਰੀ ਇਕੱਲੇ ਦੀ ਜਾਨ ਵੀ ਜਾਂਦੀ ਹੈ ਨਾ, ਤਾਂ ਮੈਨੂੰ ਕੋਈ ਪਰਵਾਹ ਨਹੀਂ, ਮੈਂ ਗੁਰੂ ਦੇ ਲੇਖੇ ਆਪਦਾ ਜੀਵਨ ਲਾਤਾ।
ਜੀ।
ਮੇਰੀ ਜਾਨ ਜਾ ਕੇ ਵੀ ਕਾਨੂੰਨ ਬਣ ਜੇ ਤਾਂ ਵੀ ਬਹੁਤ ਵੱਡੀ ਗੱਲ ਹੈ, ਕਿਉਂਕਿ ਉਹ ਨੌਜਵਾਨਾਂ ਦੀਆਂ ਜ਼ਿੰਦਗੀਆਂ ਬਚ ਜਾਣਗੀਆਂ ਜਿਹੜੇ ਸਿੱਖੀ ਨੂੰ ਪਿਆਰ ਕਰਦੇ ਨੇ, ਜਿਹੜੇ ਬੇਅਦਬੀ ਨਹੀਂ ਝੱਲ ਸਕਦੇ।
ਜੀ।
ਤਾਂ ਸਾਰੇ ਆਪਾਂ ਇਕਜੁੱਟ ਇਕੱਠੇ ਹੋਈਏ। ਸਾਰੇ ਪੰਜਾਬ ਦੇ ਸਿੱਖਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਕੱਠੇ ਹੋ ਜਾਓ ਭਰਾਵੋ, ਆਪਣੇ ਬਾਪੂ ਦੀ ਇੱਜ਼ਤ ਬਚਾ ਲਓ।
ਜੀ। ਜੀ।
ਜੇ ਨਾ ਇਕੱਠੇ ਹੋਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਉਹ ਬਣੂ ਜਿਵੇਂ ਹੁਣ ਆਹ ਚੰਡੀਗੜ੍ਹ ਏਰੀਏ ਦੇ ਵਿੱਚ ਦੋ ਮੁੰਡੇ ਮਾਰਤੇ।
ਜੀ।
ਇੱਕ ਮਾਰਤਾ, ਇੱਕ ਸੀਰੀਅਸ ਹੈ।
ਜੀ।
ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀਆਂ ਇੱਜ਼ਤਾਂ ਨੂੰ ਵੀ ਹੱਥ ਪਊਗਾ।
ਜੀ।
ਜਿਹੜਾ ਤੁਹਾਡਾ ਪਿਓ ਹੈ, ਜਿਹਨੂੰ ਡੈਡੀ ਪਾਪਾ ਕਹਿੰਦੇ, ਉਹਦੀਆਂ ਪੱਗਾਂ ਵੀ ਉਤਰਨਗੀਆਂ।
ਜੀ।
ਉਹ ਉਹਨਾਂ ਨਾਲੇ ਬਦਸਲੂਕੀ ਵੀ ਹੋਊਗੀ, ਕਿਉਂਕਿ ਤੁਸੀਂ ਫੌਰਨ ਵਾਗੇ, ਇੱਥੇ ਪਿੱਛੇ ਤੁਹਾਡੇ ਬਜ਼ੁਰਗ ਨੇ, ਤੁਹਾਡੇ ਬਜ਼ੁਰਗਾਂ ਦੀ ਕੁੱਟਮਾਰ ਕਰਕੇ ਤੁਹਾਡੇ ਘਰਾਂ ਦੇ ਕਬਜ਼ੇ ਵੀ ਕਰੇ ਜਾਣਗੇ। ਜਿਵੇਂ ਹੋ ਵੀ ਰਹੇ ਨੇ ਬਹੁਤੇ। ਜਿੱਥੇ ਗੁਰੂ ਦੀ ਬਾਈ ਜੀ ਇੱਜ਼ਤ ਬਹਾਲ ਨਹੀਂ ਹੈਗੀ, ਜਿੱਥੇ ਬਾਰ-ਬਾਰ ਗੰਦੇ ਤਰੀਕੇ ਨਾਲ ਬੇਅਦਬੀ ਹੋ ਰਹੀ ਹੈ, ਉੱਥੋਂ ਫਿਰ ਸਿੱਖ ਕੀ ਭਾਲਦਾ ਹੈ? ਤਾਂ ਗੁਰੂ ਉੱਥੇ ਕੁਝ ਨਹੀਂ ਲਈ ਬੈਠਾ ਇਹਨਾਂ ਨੂੰ।
ਜੀ ਬਿਲਕੁਲ। ਫੌਜੀ ਸਾਹਿਬ ਕਹਿੰਦੇ ਵੀ ਜਿੱਥੇ ਆਪਣੇ ਗੁਰੂ ਦੀ, ਜਿੱਥੇ ਆਪਣੇ ਪਿਓ ਦੀ ਇੱਕ ਕਾਨੂੰਨ ਨਹੀਂ ਬਣਿਆਗਾ, ਜਿੱਥੇ ਆਪਾਂ ਨੂੰ ਗੁਰੂ ਸਾਹਿਬ ਨੇ ਕਿਹਾ ਸੀਗਾ ਗੁਰੂ ਗ੍ਰੰਥ ਸਾਹਿਬ ਨੂੰ ਅੱਜ ਤੋਂ ਬਾਅਦ ਤੁਸੀਂ ਮੰਨਣਾਗਾ, ਤਾਂ ਫੌਜੀ ਸਾਹਿਬ ਕਹਿੰਦੇ ਵੀ ਇਹ ਕਾਨੂੰਨ ਦੀ ਖਾਤਰ ਮੈਂ ਅੱਜ ਜਿਹੜਾ ਹੈਗਾ ਜੰਗ ਲੜ ਰਿਹਾ ਗਾ, ਜਿੱਥੇ ਕਿ ਮੈਨੂੰ ਇੱਕ ਟਾਵਰ ਤੇ ਚੜ੍ਹ ਕੇ ਕੁਝ ਸਿੱਖ ਜਿਹੜੇ ਮੈਨੂੰ ਕਹਿ ਰਹੇ ਹੈਗੇ ਕਿ ਇਹ ਗਲਤ ਹੈ, ਵੀ ਇੱਦਾਂ ਥੋੜ੍ਹੀ ਕਾਨੂੰਨ ਬਣ ਜੂਗਾ। ਪਰ ਵੇਖੋ, ਕੋਈ ਸੁਣਵਾਈ ਨਹੀਂ ਹੋ ਰਹੀਗੀ। ਜਿੱਥੇ ਕਿ ਖਾਲਸਾ ਜੀ ਨੇ ਇੱਕ ਗੱਲ ਕੀਤੀ ਹੈਗਾ, ਚੰਡੀਗੜ੍ਹ ਦੇ ਵਿੱਚ ਜਿਹੜਾ ਹੈਗਾ ਉੱਥੇ ਇੱਕ ਪੰਜਾਬੀ ਦੋ ਨੌਜਵਾਨਾਂ ਦੇ ਜਿਹੜੇ 17 ਸਾਲਾਂ ਦੇ ਮੁੰਡੇ ਹੈਗੇ ਆ, ਉਹਨਾਂ ਦੇ ਕਤਲ ਕੀਤੇ ਗਏ ਆ ਤੇ ਇੱਕ ਦੀ ਜਿਹੜੀ ਜਾਨ ਚਲੀ ਗਈ ਹੈ, ਇੱਕ ਦੀ ਤੇਜ਼ ਹਥਿਆਰਾਂ ਨਾਲ ਜਿਹੜੀ ਕਿ ਅੱਖ ਦੇ ਵਿੱਚੋਂ ਜਿਹੜੀ ਹੈਗੀ ਛੁਰੀ ਮਾਰ ਕੇ ਤਾਂ ਉਹਦੇ ਸਿਰ ਤੋਂ ਆਰ-ਪਾਰ ਕੀਤੀ ਗਈ ਹੈ। ਕੀ ਇਦਾਂ ਹੀ ਹੁੰਦਾ ਰਹੂਗਾ ਪੰਜਾਬ ਦੇ ਵਿੱਚ? ਦੂਜੇ ਪਾਸੇ ਇੱਕ ਗੱਲ ਕੀਤੀ ਹੈ ਕਿ ਜਿਹੜੇ ਪੰਜਾਬੀ ਭਰਾ ਜਿਹੜੇ ਉਹ ਬਾਹਰ ਵਿਦੇਸ਼ਾਂ ਦੇ ਵਿੱਚ ਚਲੇ ਗਏ ਆ, ਜਿੱਥੇ ਉਹ ਆਪਣਾ ਜ਼ਮੀਨਾਂ, ਕੋਠੀਆਂ, ਘਰ-ਬਾਰ ਸਾਰਾ ਕੁਝ ਛੱਡ ਕੇ ਉਹ ਪੰਜਾਬ ਦੇ ਵਿੱਚ ਛੱਡ ਗਏ ਆ। ਉਹ ਜਿਹੜੇ ਹੈਗੇ ਆ ਵੀ ਉਹ ਜਿਹੜੇ ਬਾਹਰ ਤੋਂ ਲੋਕ ਆਏ ਹੋਏ ਆ, ਉਹ ਨੱਪ ਲੈਣਗੇ। ਕੀ ਲੱਗ ਰਿਹਾ ਹੈਗਾ, ਪੰਜਾਬ ਦੇ ਦਿਨੋਂ ਦਿਨ ਹਾਲਾਤ ਇਦਾਂ ਦੇ ਹੋ ਰਹੇ ਆ, ਕੀ ਪੰਜਾਬ ਸਰਕਾਰ ਕੁਝ ਸੋਚ ਨਹੀਂ ਰਹੀਗੀ ਜੀ?
ਬਾਈ ਜੀ, ਸਰਕਾਰਾਂ ਨੂੰ ਕੀ ਲੋੜ ਹੈ ਸੋਚਣ ਦੀ? ਉਹਨਾਂ ਨੂੰ ਯੋਧੇ ਚਾਹੀਦੇ ਹੀ ਨਹੀਂ, ਉਹਨਾਂ ਨੂੰ ਤਾਂ ਖੁਸਰੇ ਚਾਹੀਦੇ ਨੇ ਉਰੇ, ਜਿਹੜੇ ਉਹਨਾਂ ਨੂੰ ਬੋਤਲਾਂ ਦੇ ਲਾਲਚ ਦੇ ਵਿੱਚ ਪੈ ਕੇ ਵੋਟਾਂ ਪਾਉਣ, ਜਿਹੜੀ ਮਰਜ਼ੀ ਪਾਰਟੀ ਪਿੱਛੇ ਲਾ ਲੇ ਉਹਨਾਂ ਨੂੰ। ਉਹ ਸਿੱਖਾਂ ਨੂੰ ਚਾਹੁੰਦੀ ਨਹੀਂ ਹੈਗੇ, ਪਿਓਰ ਸਿੱਖਾਂ ਨੂੰ।
ਜੀ।
ਉਹ ਤਾਂ ਕਹਿੰਦੇ ਨੇ ਉਰੋਂ ਪੰਜਾਬ ਖਾਲੀ ਕਰੋ। ਤੇ ਆਪਣੇ ਬੌਲੇ ਲੋਕ ਪੈਸੇ ਦੇ ਲਾਲਚ ਦੇ ਮਾਰੇ ਜਾ ਕੇ ਅੰਗਰੇਜ਼ਾਂ ਦੇ ਨੌਕਰ ਰਲ ਰਹੇ ਨੇ।
ਜੀ।
ਇੱਥੇ ਜ਼ਮੀਨਾਂ ਜਾਇਦਾਦਾਂ ਛੱਡ ਕੇ, ਆਪਦੀਆਂ ਕੋਠੀਆਂ ਛੱਡ ਕੇ, ਸਭ ਕਾਰੋਬਾਰ ਛੱਡ ਕੇ ਜਾ ਕੇ ਬਾਹਰ ਨੌਕਰ ਰਲ ਰਹੇ ਨੇ। ਇੱਥੇ ਗੁਰੂ ਦੀ ਬੇਅਦਬੀ ਹੋ ਰਹੀ ਹੈ, ਨਾ ਗੁਰੂ ਘਰ ਕਿਸੇ ਨੇ ਸਾਂਭਣੇ। ਠੀਕ ਹੈ, ਐਂ ਬੇਅਦਬੀ ਹੁੰਦੀ ਰਹੂਗੀ ਜੇ ਆਪਾਂ ਸਾਰੇ ਇਕੱਠੇ ਨਾ ਹੋਏ। ਤੇ ਸਿੱਖ ਕੌਮ ਦਾ ਫਿਰ ਜਿਵੇਂ ਕਹਿੰਦੇ ਆ ਵੀ ਗੁਰੂ ਸਾਹਿਬ ਇਹ ਕੋਈ ਕਿਰਪਾ ਕਰ ਸਕਦੇ ਨੇ, ਬਾਕੀ ਤਾਂ ਅੰਤ ਬਹੁਤ ਨੇੜੇ ਹੈ ਜੋ ਦਿਖ ਰਹੇ ਲੱਛਣ।
ਜੀ। ਜੀ।
ਕਿਉਂਕਿ ਬਾਬੇ ਵੀ ਚੁੱਪ ਨੇ। ਹੁਣ ਤੱਕ ਨਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕੋਈ ਉਪਰਾਲਾ ਕੀਤਾ ਹੈ। ਠੀਕ ਹੈ ਜੀ, ਮੈਨੂੰ 35 ਦਿਨ ਹੋ ਗਏ ਬੈਠੇ ਨੂੰ, ਨਾ ਐਸਜੀਪੀਸੀ ਦੇ ਪ੍ਰਧਾਨ ਨੇ ਕੁਛ ਹੁਣ ਤੱਕ ਇੱਕ ਬਿਆਨ ਤੱਕ ਵੀ ਜਾਰੀ ਨਹੀਂ ਕਰਿਆ।
ਜੀ।
ਜਿੰਨੀਆਂ ਸੰਪਰਦਾਵਾਂ ਨੇ, ਜਿੰਨੀਆਂ ਟਕਸਾਲਾਂ, ਕਿਸੇ ਨੇ ਵੀ ਇੱਕ ਬਿਆਨ ਵੀ ਜਾਰੀ ਨਹੀਂ ਕੀਤਾ।
ਜੀ।
ਉਰੇ ਆਉਣਾ ਤਾਂ ਬਹੁਤ ਦੂਰ ਦੀ ਗੱਲ ਹੈ।
ਜੀ, ਕੋਈ ਸੰਪਰਦਾਇ ਵਾਲਾ ਤੁਹਾਡੇ ਕੋਲ ਪਹੁੰਚਿਆ ਨਹੀਂ ਗਾ ਜੀ?
ਨਹੀਂ ਨਹੀਂ ਬਾਈ ਜੀ, ਕੋਈ ਨਹੀਂ ਪਹੁੰਚਿਆ ਹੈਗਾ।
ਕੋਈ ਐਸਜੀਪੀਸੀ ਦਾ ਕੋਈ ਮੈਂਬਰ ਨਹੀਂ ਆਇਆ ਤੁਹਾਡੇ ਕੋਲੇ ਜੀ?
ਮੈਂਬਰ ਮੁੰਬਰ ਤਾਂ ਆਈ ਜਾਂਦੇ ਆ ਜੀ, ਮੈਂਬਰਾਂ ਤੋਂ ਕੀ ਕਰਾਉਣਾ ਹੈ? ਜੇ ਕੋਈ ਸਖਤ ਕਾਰਵਾਈ ਉਹ ਨਹੀਂ ਕਰਨੀ ਹੈਗੀ, ਕੀ ਕਰਾਉਣਾ ਮੈਂਬਰਾਂ ਤੋਂ ਉਰੇ?
ਜੀ।
ਸਖਤ ਆਰਡਰ ਕਰਨ, ਉਤੋਂ ਹੁਕਮ ਜਾਰੀ ਕਰਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ।
ਜੀ।
ਸਾਰੇ ਸਿੱਖਾਂ ਨੂੰ ਹੁਕਮ ਜਾਰੀ ਕਰਨ ਤਾਂ ਉਰੇ ਸਿੱਖ ਇਕੱਠੇ ਹੋਣ, ਇੱਕ ਦਿਨ ਚ ਕਾਨੂੰਨ ਬਣ ਜਾਊਗਾ।
ਜੀ, ਬਿਲਕੁਲ ਬਿਲਕੁਲ।
ਤੇ ਦੂਜਾ ਨੰਬਰ, ਪ੍ਰੈਸ ਰਿਪੋਰਟਰ ਸਾਰੇ ਮਰ ਗਏ।
ਜੀ।
ਠੀਕ ਹੈ, 35 ਦਿਨਾਂ ਦੇ ਵਿੱਚ ਇੱਕ ਵਾਰੀ ਆਏ ਨੇ 5 ਤਰੀਕ ਨੂੰ, ਮੁੜ ਕੇ ਕੋਈ ਰਿਪੋਰਟਰ ਨਹੀਂ ਉਰੇ ਆਇਆ।
ਜੀ, ਬਿਲਕੁਲ।
ਪ੍ਰੈਸ ਬਿਲਕੁਲ ਇਹ ਟਕੇ ਟਕੇ ਤੇ ਵਿਕਣ ਲੱਗ ਰਹੀ ਹੈ ਤੇ ਡਰ ਰਹੀ ਹੈ। ਗੁਰੂ ਸਾਹਿਬ ਨੇ ਨਹੀਂ ਆਪਾਂ ਨੂੰ ਸਿਖਾਇਆ ਵੀ ਤੁਸੀਂ ਡਰ ਕੇ ਜੀਵਨ ਬਤੀਤ ਕਰੋ।
ਜੀ।
ਗੁਰੂ ਸਾਹਿਬ ਕਹਿੰਦੇ ਸ਼ੇਰ ਬਣਾਇਆ ਤੁਹਾਨੂੰ ਤਾਂ ਸ਼ੇਰ ਦੀ ਤਰ੍ਹਾਂ ਜ਼ਿੰਦਗੀ ਬਤੀਤ ਕਰੋ।
ਜੀ।
ਅੱਜ ਜਿਹੜੇ ਵੱਡੇ ਵੱਡੇ ਬਾਬੇ ਬਣੇ ਫਿਰਦੇ ਨੇ, ਟਕੇ ਟਕੇ ਤੇ ਆਪਦੇ ਜ਼ਮੀਰ ਵੇਚੀ ਬੈਠੇ ਨੇ।
ਜੀ।
ਤੇ ਵਿੱਚੇ ਆ ਕੇ ਪੱਤਰਕਾਰ ਸਭ ਟਕੇ ਟਕੇ ਦੇ ਵਿਕਾਊ ਨੇ।
ਜੀ।
ਠੀਕ ਹੈ ਭਰਾਵਾ?
ਜੀ।
ਤਾਂ ਉਹ ਵਾਹਿਗੁਰੂ ਆਪੇ ਦੇਖੂਗਾ, ਆਪਾਂ ਤਾਂ ਬੈਠੇ ਆ।
ਜੀ।
ਆਪਾਂ ਤਾਂ ਮਰਦੇ ਦਮ ਤੱਕ ਲੜਾਂਗੇ ਬਾਪੂ ਦੇ ਮਾਨ ਸਨਮਾਨ ਵਾਸਤੇ, ਗੁਰੂ ਗ੍ਰੰਥ ਸਾਹਿਬ ਵਾਸਤੇ।
ਜੀ।
ਤੇ ਆਪਾਂ ਨੂੰ ਜ਼ਿੰਦਗੀ ਪਿਆਰੀ ਨਹੀਂ ਜਿਸ ਸਮਾਜ ਦੇ ਵਿੱਚ ਗੁਰੂ ਦਾ ਸਤਿਕਾਰ ਨਹੀਂ ਹੈਗਾ।
ਜੀ, ਬਿਲਕੁਲ। ਫੌਜੀ ਸਾਹਿਬ ਕਹਿੰਦੇ ਆ ਵੀ ਮੈਨੂੰ ਜ਼ਿੰਦਗੀ ਨਹੀਂ ਪਿਆਰੀ ਗੀ ਜਿੰਨਾ ਚਿਰ ਸਾਡੇ ਗੁਰੂ ਦੀ ਬੇਅਦਬੀ ਹੋਊਗੀ। ਤਾਂ ਫੌਜੀ ਸਾਹਿਬ ਕਹਿੰਦੇ ਆ ਵੀ ਜਿੰਨਾ ਚਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀਗਾ ਵੀ ਅੱਜ ਤੋਂ ਤੁਹਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈਗਾ, ਤਾਂ ਜਿੰਨਾ ਚਿਰ ਕੋਈ ਵੀ ਇਹ ਗੁਰੂ ਗ੍ਰੰਥ ਸਾਹਿਬ ਦਾ ਕਾਨੂੰਨ ਨਹੀਂ ਬਣੂਗਾ, ਓਨਾ ਚਿਰ ਕਹਿੰਦੇ ਮੈਂ ਆਪਣੀ ਜਿਹੜੀ ਇਹ ਲੜਾਈ ਇਦਾਂ ਹੀ ਲੜਦਾ ਰਹੂੰਗਾ, ਓਨਾ ਚਿਰ ਮੈਂ ਟਾਵਰ ਤੇ ਚੜ੍ਹਿਆ ਰਹੂੰਗਾ। ਤਾਂ ਤੁਹਾਡੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ ਕਿ ਤੁਹਾਡੀ ਮਾਤਾ ਜੀ ਕਹਿੰਦੇ ਵੀ ਇੱਕੋ ਇੱਕ ਜਿਹੜਾ ਸਾਡੇ ਘਰ ਦੇ ਵਿੱਚ ਕੰਮ ਕਰਨ ਵਾਲਾ ਜਿਹੜਾ ਮੇਰਾ ਪੁੱਤਰ ਉਹ ਟਾਵਰ ਤੇ ਚੜ੍ਹ ਗਿਆ, ਤਾਂ ਤੁਹਾਡੇ ਇਸ ਚੀਜ਼ ਦਾ ਤੁਹਾਨੂੰ ਚਿੰਤਕ ਨਹੀਂ ਹੈਗੀ ਜੀ?
ਬਾਈ, ਕੋਈ ਚਿੰਤਾ ਨਹੀਂ, ਪਰਿਵਾਰ ਬਾਅਦ ਚ ਹੈ, ਪਹਿਲਾਂ ਗੁਰੂ ਹੈ।
ਬਿਲਕੁਲ।
ਠੀਕ ਹੈ, ਮੈਂ ਸਾਰੇ ਕਾਰੋਬਾਰ ਛੱਡ ਕੇ ਆਇਆ।
ਜੀ।
ਬਹੁਤੇ ਬਹੁਤੇ ਹਰਾਮ ਦੇ ਇਹ ਗੱਲ ਕਹਿੰਦੇ ਨੇ ਵੀ ਇਹ ਪੈਸੇ ਇਕੱਠੇ ਕਰਨ ਦਾ ਮਾਰਾ, ਮੈਂ ਕਰੋੜਾਂ ਰੁਪਏ ਨੂੰ ਲੱਤ ਮਾਰ ਕੇ ਆਇਆ।
ਜੀ।
ਠੀਕ ਹੈ।
ਜੀ।
ਮੈਨੂੰ 1 ਰੁਪਈਆ ਵੀ ਕੋਈ ਸਾਬਤ ਕਰ ਦੇ ਹੁਣ ਤੱਕ ਜਾਂ ਅੱਗੇ, ਤਾਂ ਗਾਟਾ ਕਟਾਊਂਗਾ ਆਪਦਾ ਕੌਮ ਦੇ ਵਿਚਾਲੇ ਖੜਾ ਕੇ, ਖੜ ਕੇ।
ਜੀ।
ਸਾਨੂੰ ਪੈਸੇ ਦੀ ਲੋੜ ਨਹੀਂ ਹੈਗੀ, ਸਾਨੂੰ ਗੁਰੂ ਦਾ ਦਿੱਤਾ ਬਹੁਤ ਕੁਝ ਹੈ।
ਜੀ ਬਿਲਕੁਲ। ਸਭ ਤੋਂ ਵੱਡੀ ਗੱਲ ਇਹ ਕੀਤੀ ਹੈ ਫੌਜੀ ਸਾਹਿਬ ਨੇ, ਕਹਿੰਦੇ ਵੀ ਕਿਤੇ ਸਾਨੂੰ ਕੋਈ ਪੈਸੇ ਦੀ ਲੋੜ ਨਹੀਂ ਹੈਗੀ ਗੀ, ਕੋਈ ਮੈਂ ਪੈਸੇ ਇਕੱਠੇ ਕਰਨ ਨਹੀਂ ਆਇਆ, ਲੋਕੀ ਮੇਰੇ ਤੇ ਇਲਜ਼ਾਮ ਲਾ ਰਹੇ ਆ। ਤਾਂ ਵੇਖੋ ਸਿੱਖੋ, ਇਕੱਠੇ ਹੋਣ ਦੀ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਹੈ। ਜਿੱਥੇ ਕੋਈ ਪੱਤਰਕਾਰ ਭਾਈਚਾਰਾ ਮੀਡੀਆ ਵੀ ਨਹੀਂ ਪਹੁੰਚੇਗਾ, ਤਾਂ ਜ਼ਰੂਰ ਮੈਂ ਕਹੂੰਗਾ ਪੱਤਰਕਾਰ ਭਾਈਚਾਰਾ ਮੀਡੀਆ ਵੀ ਇੱਥੇ ਜ਼ਰੂਰ ਪਹੁੰਚੇ ਤੇ ਕੋਈ ਕਾਨੂੰਨ ਬਣੇ। ਤਾਂ 17 ਤਰੀਕ ਨੂੰ, ਇਸੇ 17 ਤਰੀਕ ਨੂੰ ਨਾ ਜਿਹੜਾ ਤੁਹਾਡਾ ਇਕੱਠ ਰੱਖਿਆ ਗਿਆ ਜੀ?
ਹਾਂ ਬਾਈ ਜੀ, ਪਰਸੋਂ ਨੂੰ, ਐਤਵਾਰ ਨੂੰ।
ਬਿਲਕੁਲ, ਕਹਿੰਦੇ ਪਰਸੋਂ ਬਿਲਕੁਲ ਐਤਵਾਰ ਨੂੰ ਇਕੱਠ ਰੱਖਿਆ ਗਿਆ ਬਹੁਤ ਵੱਡਾ ਭਾਰੀ, ਜਿੱਥੇ ਕਿ ਸਿੱਖ ਸੰਗਤਾਂ ਨੂੰ ਪਹੁੰਚਣਾ ਚਾਹੀਦਾ ਹੈਗਾ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇਕਰ ਤੁਸੀਂ ਨਹੀਂ ਜਾ ਸਕਦੇ ਤਾਂ ਸ਼ੇਅਰ ਕਰ ਦਿਓ। ਕੋਈ ਸਿੱਖ ਨੌਜਵਾਨ ਪਹਿਲਾਂ ਤਾਂ ਆਪਣਾ ਫਰਜ਼ ਬਣਦਾ ਗਾ ਉੱਥੇ ਪਹੁੰਚਣ ਦਾ, ਜਿੱਥੇ ਕਿ ਮੀਡੀਆ ਵਾਲੇ ਭਰਾਵਾਂ ਨੂੰ ਵੀ ਪਹੁੰਚਣ ਦਾ ਫਰਜ਼ ਬਣਦਾ ਗਾ। ਜਿੰਨੇ ਕਿ ਸਿੱਖ ਭਰਾ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦੇ ਆ, ਠੀਕ ਹੈ, ਸਾਰੇ ਤਕਰੀਬਨ ਉੱਥੇ ਪਹੁੰਚੋ ਤੇ ਉੱਥੇ ਸਮਾਗਮ ਦੇ ਵਿੱਚ ਜੋ ਕਿ ਵੱਡੀ ਰਣਨੀਤੀ ਜਿਹੜੀ ਉਹ ਬਣਾਈ ਜਾਵੇ ਤੇ ਜਿੱਥੇ ਕਿ ਸਿੱਖਾਂ ਨੂੰ ਇਨਸਾਫ ਮਿਲੇ। ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਤੁਸੀਂ ਦੇਖ ਰਹੇ ਸੀ Pb news TV ਤੇ ਮੈਂ ਹਾਂ ਰਮਨਦੀਪ ਸਿੰਘ ਸੋਢੀ। ਧੰਨਵਾਦ।